ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਦਾ ਜਿਹੜਾ ਮੇਨ ਜਿਹੜਾ ਸਾਡਾ ਮੁੱਖ ਮੰਤਵ ਹੈਗਾ ਉਹ ਤੁਹਾਨੂੰ ਇਸ ਇਸ ਬਾਰੇ آگਾਹ ਕਰਾਉਣਾ ਹੈਗਾ ਕਿ ਜੇਕਰ ਤੁਹਾਨੂੰ ਪਿੱਛੇ ਜੇ ਆਪਾਂ ਝਾਤ ਮਾਰੀਏ ਤੇ ਸਤੰਬਰ ਦੇ ਮਹੀਨੇ ਦੇ ਵਿੱਚ ਇੱਕ ਕਲਵੰਤ ਸਿੰਘ ਦਾ ਮਰਡਰ ਹੋਇਆ ਸੀਗਾ ਜਿਹਦੇ ਵਿੱਚ ਸ਼ੂਟਰਾਂ ਨੇ ਉਹਨਾਂ ਦੇ ਘਰੇ ਜਾ ਕੇ ਸਵੇਰੇ ਸੜ ਤੜਕਸਾਰ ਉਹਨਾਂ ਤੇ ਗੋਲੀਆਂ ਚਲਾਈਆਂ ਸੀਗੀਆਂ ਇਹਦੀ ਪਿਸ਼ਟ ਭੂਮੀ ਇਹ ਹੈਗੀ ਹੈ ਕਿ ਜਿਹੜੀ ਸੋ ਕਾਲਡ ਇੱਥੇ ਜਿਹੜੀ ਬਲਮਾਸ਼ਾਂ ਦੀ ਆਪਸ ਚ ਅ ਵਰਚਸਰ ਦੀ ਲੜਾਈ ਹੈਗੀ ਹੈ ਇੱਕ ਪਾਸੇ ਅ ਅੰਮ੍ਰਿਤ ਧਾਲਮ ਤੇ ਜੱਗੂ ਭਗਵਾਨਪੁਰੀਆ ਤੇ ਦੂਜੇ ਪਾਸੇ ਡੋਨੀ ਬਲਹੋਰੀ ਉਹਨਾਂ ਦੇ ਵਿੱਚ ਇਹ ਜਿਹੜਾ ਜਿਹੜੀ ਚੱਲਦੀ ਆ ਰਹੀ ਹੈ ਅੱਗੇ ਲੜਾਈ ਉਹਦਾ ਹੀ ਇੱਕ ਇਹ ਇੱਕ ਇੱਕ ਕੜੀ ਹੈਗੀ ਆ ਉਹਦੇ ਵਿੱਚ ਕਿ ਅ ਜੱਗੂ ਭਗਵਾਨਪੁਰੀਆ ਗੈਂਗ ਨੂੰ ਇਹ ਹੈਗਾ ਕਿ ਇਹ ਤਾਂ ਮੋਟਿਵ ਜਿਹੜਾ ਕਲਵੰਤ ਸਿੰਘ ਨੂੰ ਮਾਰਿਆ ਗਿਆ ਸੀਗਾ ਉਹਦੇ ਵਿੱਚ ਇਹ ਸੀਗਾ ਕਿ ਜਿਹੜੀ ਜੱਗੂ ਭਗਵਾਨਪੁਰੀਆ ਦੀ ਜਿਹੜੀ ਮਾਤਾ ਦਾ ਜਿਹੜਾ ਕਤਲ ਕੀਤਾ ਗਿਆ ਸੀ ਜਿਹੜੇ ਉਹ ਸ਼ੂਟਰ ਸੀਗੇ ਉਹਨਾਂ ਨੂੰ ਕੁਲਵੰਤ ਸਿੰਘ ਨੇ ਆਪਣੇ ਘਰ ਦੇ ਵਿੱਚ ਪਨਾਹ ਦਿੱਤੀ ਸੀਗੀ ਤੇ ਇਹ ਇੱਕ ਵਜਾ ਰੰਜਸ਼ ਸੀ ਜਿਸ ਕਰਕੇ ਉਸ ਦਾ ਕਤਲ ਹੋਇਆ ਇਹ ਕੁਲਵੰਤ ਸਿੰਘ ਹੋਈ ਹੈ ਜਿਸ ਦਾ ਬੇਟਾ ਰਾਜਾ ਬੁੱਟਰ 2023 ਦੇ ਵਿੱਚ ਇੱਕ ਮਰਡਰ ਕੇਸ ਦੇ ਵਿੱਚ ਆਪਣਾ ਅੰਡਰ ਜੇਲ੍ਹ ਦੇ ਵਿੱਚ ਹੈਗਾ ਤੇ ਉਹ ਉਹ ਵੀ ਡੋਨੀ ਬਲ ਦੇ ਨਾਲ ਆਪਣੀ ਨੇੜਤਾ ਰੱਖਦਾ ਹੈਗਾ ਬੇਸਿਕਲੀ ਇਹ ਇੱਕ ਇੰਟਰ ਗੈਂਗ ਦਾ ਜਿਹੜਾ ਜਿਹੜਾ ਚੱਲਦਾ ਪਿਆ ਇਹਨਾਂ ਦਾ ਉਹਦੇ ਦੀ ਇੱਕ ਕੜੀ ਸੀਗੀ ਤੇ ਇਦੇ ਵਿੱਚ ਜਿਹੜੇ ਅਸੀਂ ਦੋਸ਼ੀ ਫੜੇ ਐ ਇਹਦੇ ਵਿੱਚ ਇੱਕ ਸੈਮ ਐ ਤੇ ਇੱਕ ਨਵਜੋਤ ਜਿਹੜਾ ਨਾਮ ਦਾ ਇੱਕ ਜਿਹੜਾ ਦੋਸ਼ੀ ਐ ਉਹ ਦਿੱਲੀ ਦੇ ਤੁਗਲਾਗਾਬਾਦ ਏਰੀਆ ਤੋਂ ਐਸ ਗੋਬਿੰਦਪੁਰੀ ਸਾਊਥ ਦਿੱਲੀ ਈਸਟ ਉਹਦੇ ਸਾਊਥ ਈਸਟ ਦਿੱਲੀ ਦੇ ਵਿੱਚੋਂ ਜਿਹੜਾ ਹੈਗਾ ਉਹਦੇ ਵਿੱਚੋਂ ਇਹ ਫੜਿਆ ਗਿਆ ਹੈਗਾ ਇੱਥੇ ਮੈਂ ਸਿਲਾਗਾ ਕਰਨਾ ਚਾਹਾਂਗਾ ਐਸਐਸਪੀ ਸਾਹਿਬ ਸ਼੍ਰੀ ਮਹਿਤਾਬ ਸਿੰਘ ਜੀ ਜਿਨ੍ਹਾਂ ਨੇ ਆਪਣੇ ਜਿਹੜੇ ਨਿਗਰਾਨੀ ਤਲ ਪਰਸਨਲ ਸੁਪਰਵਾਈਜ਼ਨ ਦਾ ਮਤਲਬ ਇੱਥੇ ਪਰਸਨਲ ਸੁਪਰਵਾਈਜ਼ਨ ਹੈ ਉਹਨਾਂ ਨੇ ਐਸਪੀ ਡੀ ਸਾਹਿਬ ਸੰਦੀਪ ਵਡੇਰਾ ਇਨਸਪੈਕਟਰ ਸੁਖਰਾਜ ਡੀਐਸਪੀ ਰਿਸ਼ਕ ਕੱਕੜ ਆਪਣੇ ਇਨਸਪੈਕਟਰ ਸਾਹਿਬ ਆਪਣੇ ਵਿਕਰਮ ਸਿੰਘ ਇਹਨਾਂ ਨੇ ਸਾਰਿਆਂ ਨੇ ਬਹੁਤ ਹੀ ਮਿਹਨਤ ਤੇ ਮੁਸ਼ਕਲ ਕਰਕੇ ਤੇ ਟੈਕਨੀਕਲ ਤੇ ਹਿਊਮਨ ਇੰਟ ਦੀਆਂ ਕੜੀਆਂ ਨਾਲ ਕੜੀਆਂ ਜੋੜਦੇ ਹੋਏ ਇਹਨਾਂ ਦੋਸ਼ੀਆਂ ਨੂੰ ਬਾਜਾਤਾ ਤੇ ਆਪਣਾ ਲੀਗਲੀ ਤੌਰ ਤੇ ਦਿੱਲੀ ਤੋਂ ਗ੍ਰਿਫਤਾਰ ਕੀਤਾ ਹੈਗਾ ਤੇ ਅੱਜ ਪੇਸ਼ ਕਰਤਾ ਤੁਹਾਨੂੰ ਜੀ ਮਿਲਿਆ ਸਰਮੰਡ ਕਿਨੇ ਦਿਨ ਦਾ ਮਿਲਿਆ ਉਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰ ਦਿੱਤਾ ਗਿਆ ਤੇ 5 ਦਿਨ ਦਾ ਉਹਨਾਂ ਦਾ ਪੁਲਿਸ ਰਿਮਾਂਡ ਮਿਲਿਆ ਹੈਗਾ ਇਹਦੇ ਵੀ ਮਾਮਲੇ ਕਰਜੇ ਹਾਂਜੀ ਹਾਂਜੀ ਇਹਦੇ ਵਿੱਚ ਬਿਲਕੁਲ ਠੀਕ ਹੈ ਜਿਹੜਾ ਇਹਨਾਂ ਦਾ ਇਹਨਾਂ ਦਾ ਦੋਨਾਂ ਦਾ ਕ੍ਰਿਮੀਨਲ ਪਿਛੋਕੜ ਹੈਗਾ ਮੌਜੂਦ ਇੱਕ ਐਨਡੀਪੀਐਸ ਦੇ ਪਰਚੇ ਦੇ ਵਿੱਚ ਹਿਮਾਚਲ ਪ੍ਰਦੇਸ਼ ਦੇ ਵਿੱਚ ਇੱਕ ਦੇ ਤੇ ਐਨਡੀਪੀਐਸ ਦਾ ਇੱਕ ਪਰਚਾ ਹੈਗਾ ਜਿਹੜਾ ਸੈਮ ਹੈਗਾ ਜੇ ਤੁਹਾਨੂੰ ਯਾਦ ਹੋਵੇ ਅਕਤੂਬਰ ਦੇ ਮਹੀਨੇ ਦੇ ਵਿੱਚ ਇੱਕ ਇੱਥੇ ਫਾਇਰਿੰਗ ਹੋਈ ਸੀ ਜਿਹਦੇ ਵਿੱਚ ਕਾਕਾ ਬੁੱਲੇਵਾਲ ਮਾਰਿਆ ਗਿਆ ਸੀਗਾ ਉਹ ਵੀ ਡੋਨੀ ਬਲ ਦਾ ਨਾਲ ਗੈਂਗ ਦੇ ਨਾਲ ਸੰਬੰਧਤ ਰੱਖਦਾ ਸੀ ਉਹਦੇ ਨਾਲ ਇੱਕ ਅਨਫੋਰਚੂਨੇਟਲੀ ਸ਼ਿਰਿਕਨਮ ਮਹਾਜਨ ਹੋਰਾਂ ਦੀ ਵੀ ਡੈਥ ਹੋ ਗਈ ਸੀ ਉਸ ਫਾਇਰਿੰਗ ਦੇ ਵਿੱਚ ਤੇ ਸैम ਉਹਦੇ ਵਿੱਚ ਵੀ ਅਕਿਊਜ਼ਡ ਹੈਗਾ ਜਿਹੜਾ ਮਤਲਬ ਥਾਣਾ ਜਿਹੜਾ ਇਹਦਾ ਪਰਚਾ ਹੈਗਾ ਇਹ ਸਿਟੀ ਬਟਾਲੇ ਦਾ ਦੇ ਜਿਹੜਾ ਕਲਵੰਸਿੰਗ ਦਾ ਹੈਗਾ ਉਹ ਸਦਰ ਬਟਾਲੇ ਦਾ ਪਰਚਾ ਦਰਜ ਹੈਗਾ ਸਪਟੰਬਰ ਦਾ ਤੇ ਇਹ ਜਿਹੜਾ ਡਬਲ ਮਰਡਰ ਵਾਲਾ ਹੈ ਉਹ 10 ਮਤਲਬ 10ਵੇਂ ਮਹੀਨੇ ਦਾ ਅਕਤੂਬਰ ਦਾ ਮਹੀਨਾ ਦਾ ਹੈਗਾ ਇਹੋ ਮਾਮਲੇ ਦੇ ਵਿੱਚ ਵੀ ਇਹ ਇਹ ਸैम इज एन ਅਕਿਊਸਡ ਸैम ਦੇ ਸैम ਦੇ ਦੇ ਮਤਲਬ ਆ ਮਲਾ ਕੇ ਦੋ ਪਰਚੇ ਮਲਾ ਕੇ ਤਿੰਨ ਪਰਚੇ ਮਤਲਬ ਪੰਜ ਇਹਦੇ ਤੇ ਪਰਚੇ ਦਰਜ ਨੇ ਇਹ ਇਸ ਟਾਈਮ ਤੇ ਇਸ ਟਾਈਮ ਦੇ ਇਹ ਅਮਰਤ ਦਾਲਮ ਤੇ ਜੱਗੂ ਭਵਨਪੁਰੀ ਇਹਦਾ ਮੇਨ ਸ਼ੂਟਰ ਸੀਗਾ 20 ਸਾਲ ਦਾ ਹੈਗਾ ਮਤਲਬ ਟ੍ਰਿਗਰ ਹੈਪੀ ਹੈਗਾ ਡੈਸਪਰੇਟ ਹੈਗਾ ਤੇ ਇਹ ਬਹੁਤ ਵੱਡੀ ਕਾਮਯਾਬੀ ਹੈ ਪਟਾਲਾ ਪੁਲਿਸ ਦੀ ਇਹਨਾਂ ਦੀ ਜਿਹੜੀ ਸਾਰੀ ਟੀਮ ਜਿਸਨੇ ਅਣਥੱਕ ਮਿਹਨਤ ਕਰਕੇ ਇਸ ਨੂੰ ਦਿੱਲੀ ਤੋਂ ਜਾ ਕੇ ਇਹਨਾਂ ਨੂੰ ਦਿਗੋਚਿਆ ਹੈਗਾ ਬਹੁਤ ਹੀ ਇਹਦੇ ਵਿੱਚ ਮਿਹਨਤ ਤੇ ਮੁਸ਼ਕਲ ਤੇ ਮਤਲਬ ਨਿਊਟਲੀ ਹਰ ਪਹਿਲੂ ਤੇ ਕੰਮ ਕੀਤਾ ਗਿਆ ਹਿਮਨੈਂਟ ਲਿੱਤੀ ਗਈ ਸਾਰੇ ਪਾਸੇ ਨਿਗਰੱਖੀ ਗਈ ਤੇ ਦਿੱਲੀ ਤੋਂ ਜਾ ਕੇ ਇਹਨਾਂ ਦੀ ਅਕੀਰਚ ਗ੍ਰਿਫਤਾਰੀ ਹੁੰਦੀ ਹੈ ਗੋਵਿੰਦਪੁਰਿਆ ਜਿਵੇਂ ਮੈਂ ਤੁਹਾਨੂੰ ਦੱਸਿਆ ਪੀਸ ਗੋਵਿੰਦਪੁਰੀ ਤੋਂ ਤੁਗਲਕਾਬਾਦ ਏਰੀਆ ਦੇ ਵਿੱਚੋਂ ਇਹਨਾਂ ਨੂੰ ਇੱਥੇ ਲਿਆ ਆ ਕੇ ਫਿਰ ਤੁਹਾਨੂੰ ਦੱਸਿਆ ਕਿ ਪੰਜ ਦਿਨ ਦਾ ਰਮਾ ਦੋਨੋਂ ਦਿੱਲੀ ਤੋਂ ਕਰਤਾ ਸੱਚੀ ਉਹ ਜੱਥੇ ਆਰ ਵੀ ਇਹਨਾਂ ਕੋਲ ਹੁਣ ਐਸੋ ਜੇ ਹੁਣ ਜਦੋਂ ਅਸੀਂ ਹਲੇ ਲੈ ਕੇ ਆਏ ਹਲੇ ਮੌਕੇ ਤੋਂ ਤਾਂ ਨਹੀਂ ਪਰ ਉਹਨਾਂ ਤੋਂ ਹੁਣ ਪੁੱਛਗੇ ਇਸ ਵਿੱਚ ਜੋ ਵੀ ਇਹਦੇ ਵਿੱਚ ਜੋ ਵੀ ਪੁੱਛਗੇ ਇਸ ਵਿੱਚ ਆਏਗਾ ਹਥਿਆਰ ਜਿਹੜਾ ਉਹਨਾਂ ਨੇ ਵੈਪਨ ਆਫ ਅ ਫੈਂਸ ਹੈਗਾ ਉਹ ਜੋ ਵੀ ਰਿਕਵਰੀਜ਼ ਹੋਣਗੀਆਂ ਹੋਰ ਇਹਨਾਂ ਦੇ ਪਰ ਇੱਕ ਕਾਲ ਜਿਹੜੀ ਹੈਗੀ ਹੈ ਪ੍ਰੀਲੀਮਰੀ ਇਨਵੈਸਟੀਗੇਸ਼ਨ ਜਿੰਨੀ ਇੱਕ ਜਵੇਂ ਆਪਾਂ ਕਹਿੰਦੇ ਨੇ ਆ ਵੀ ਲੈ ਕੇ ਆਉਂਦਾ ਕੱਲ ਉਹਨੂੰ ਦਿੱਲੀ ਦਾ ਸਫਰ ਸੀਗਾ ਪ੍ਰੀਲੀਮਰੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਹੈਗਾ ਕਿ ਅ ਅਗਲੀਆਂ ਜਿਹੜੀਆਂ ਕਾਫੀ ਵਾਰਦਾਤਾਂ ਜਿਹੜੀਆਂ ਹੈਗੇ ਜਿਹੜੀਆਂ ਇਹ ਪਲਾਨ ਕਰ ਰਹੇ ਸੀ ਉਹਨਾਂ ਨੂੰ ਅਸੀਂ ਵਿਫਲ ਕਰਨ ਦੇ ਵਿੱਚ ਸਫਲ ਹੋਏ ਹਾਂ ਸੋ ਉਹ ਇੱਕ ਬਹੁਤ ਇੱਕ ਉਹ ਵੀ ਇੱਕ ਬਹੁਤ ਵੱਡੀ ਪਰਮਨੈਂਸ਼ਨ ਆਫ ਅ ਕਰਾਈਮ ਇਜ਼ ਆਲਸੋ ਅ 빅 ਅਚੀਵਮੈਂਟ ਸੋ ਫॉर दैट ਬਟਾਲਾ ਪੁਲਿਸ ਇਸ ਪ੍ਰੇਸ ਇਸ ਫਿਰ ਬਲਾਇ ਪ੍ਰੇਜ਼ ਕਰਦਾ ਮੈਂ ਉਹ ਤਾਂ ਜੱਜ ਬੋਟਰ ਜੀ ਇਹ ਜੇਬ ਚੋਂ ਬੈਠ ਕੇ ਜਿਹੜੇ ਜੱਗੂ ਭਗਵਾਨਪੁਰੀ ਦੀ ਮਾਤਾ ਦੇ ਸੂਤਰਾ ਸੰ ਉਹਨੂੰ ਜੇਬ ਚੋਂ ਬੈਠ ਕੇ ਪਲਾਨ ਆਊਟ ਆਪਣੇ ਘਰ ਬਿਠਾਇਆ ਦੇਖੋ ਇਹ ਤਾਂ ਹਲੇ ਮੈਂ ਤੁਹਾਨੂੰ ਦੱਸ ਰਿਹਾ ਕਿ ਹਲੇ ਤਾਂ ਆਪਾਂ ਨੂੰ ਇਹ ਆਇਆ ਹੈਗਾ ਸਾਰਾ ਰੋਲ ਇਹਨਾਂ ਦਾ ਪਤਾ ਲੱਗੂਗਾ ਕਿ ਇਹਨਾਂ ਨੂੰ ਕਿਸ ਤਰ੍ਹਾਂ ਕਿਵੇਂ ਪਰ ਇਹਨਾਂ ਮੈਂ ਤੁਹਾਨੂੰ ਦੱਸ ਰਿਹਾ ਵੀ ਇਹਨਾਂ ਦਾ ਫੋਰਨ ਹੈਂਡਲਰ ਦੱਸ ਦਿੱਤਾ ਅਮਰਦਾਲਮ ਤੋਂ ਤੁਹਾਨੂੰ ਸਾਰਿਆਂ ਨੂੰ ਪਤਾ ਇਸੇ ਇਲਾਕੇ ਦਾ ਹੀ ਹੈਗਾ ਤੇ ਪਲੱਸ ਜੱਗੂ ਭਗਵਾਨਪੁਰੀ ਆ ਇਸ ਤਰ੍ਹਾਂ ਕਿਵੇਂ ਕੀ ਮੋਡ ਆਫ ਇਹਨਾਂ ਦੀ ਕਮਿਊਨੀਕੇਸ਼ਨ ਸੀ ਉਹ ਸਾਰੀਆਂ ਤਾਰਾਂ ਮਤਲਬ ਉਹ ਤਾਂ ਪੁੱਛ ਗੇਛ ਤੋਂ ਬਾਅਦ ਹੀ ਸਾਹਮਣੇ ਆਣੀਆਂ ਪੰਜ ਦਿਨ ਦਾ ਸਾਡਾ ਪੁਲਿਸ ਰਿਪੋਰਟ ਹੈ ਅਸੀਂ ਉਹਦੇ ਵਿੱਚ ਉਹ ਤੋਂ ਬਾਅਦ ਵੱਧ ਜਾ ਇਹਨਾਂ ਦੇ ਜਿਹੜਾ ਉਹਨੂੰ ਜਿਹੜੇ ਉਹਨਾਂ ਦੇ ਪਹਿਲਾ ਮਿੰਟ ਟੱਚ ਹੈਗਾ ਇਹ ਮਿੰਟ ਟੱਚ ਸੀਗਾ ਟੱਚ ਇਸ ਦਾ ਸੀਗਾ ਬਾਕੀ ਜਿਹੜੀ ਸਾਰੀ ਕਿਉਂਕਿ ਜਿਹੜੇ ਮੇਨ ਲਾਈਮਲਾਈਟ ਵਿੱਚ ਆਂਦਾ ਜਦੋਂ ਇਹ ਸਤੰਬਰ ਤੇ ਅਕਤੂਬਰ ਦੇ ਵਿੱਚ ਸਤੰਬਰ ਦੇ ਵਿੱਚ ਕੁਲਵੰਤ ਸਿੰਘ ਦਾ ਮਰਡਰ ਕਰਦਾ ਤੇ ਅਕਤੂਬਰ ਦੇ ਮਹੀਨੇ ਵਿੱਚ ਡਬਲ ਮਰਡਰ ਕਰਦਾ ਕਾਕਾ ਬੁੱਲਵੇਵਾਲ ਦਾ ਤੇ ਪਲੱਸ ਜਿਹੜੇ ਅਨਫੋਰਚੂਨੇਟਲੀ ਇੱਕ ਕੰਨੋ ਮਹਾਜਨ ਸਾਹਿਬ ਸੀਗੇ ਤੇ ਉਹਨਾਂ ਦਾ ਉਹ ਉਹਦੀ ਉਹਦੀ ਫਿਰ ਜਿਹੜੀ ਗੱਲ ਵੀ ਆਪਣੇ ਹੋ ਗਈ ਤੇ ਮਤਲਬ ਸਾਰੀ ਗੱਲ ਉਹ ਫਿਰ ਅਸੀਂ ਜੀ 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 ਸਰ ਕਣੀ ਨੂੰ ਜੋੜਿਆ ਜਾਵੇ ਤਾਂ ਲੱਗਦਾ ਕਿ ਆਪਸ ਦੀ ਗੈਂਗਵਾਰ ਦਾ ਇੱਕ ਤੀਜਾ ਵਕਤ ਬਿਲਕੁਲ ਇਹਨਾਂ ਦਾ ਆਪਸ ਜਿਵੇਂ ਮੈਂ ਦੱਸਿਆ ਕਿ ਉਹਨੂੰ ਐਸੇ ਵੀ ਕਲਵੰਤ ਨੇ ਜੱਗੂ ਭਵਨਪੁਰੀਆ ਦੇ ਜਿਹੜੇ ਮਾਤਾ ਦਾ ਜਿਹੜਾ ਕਤਲ ਹੋਇਆ ਸੀ ਉਹਨਾਂ ਦੇ ਜਿਹੜੇ ਸ਼ੂਟਰਾਂ ਸੀ ਉਹਨਾਂ ਨੂੰ ਇਹ ਪਨਾਹ ਦਿੱਤੀ ਸੀ ਕਿ ਤੇ ਉਸ ਚੱਕਰ ਦੇ ਵਿੱਚ ਕਲਵੰਤ ਸਿੰਘ ਦਾ ਇਹ ਕਤਲ ਹੋਇਆ ਸੀ ਉਹ ਫ੍ਰੀ ਸ਼ਾਰਕ ਸੀਗਾ ਕਿ ਪਨਾ ਐਕਚੁਅਲ ਤੇ ਬਿਲਕੁਲ ਨਹੀਂ ਹੈ ਜੀ ਇਹ ਸ਼ਾਰਕ ਸੀਗਾ ਉਹਨੂੰ ਪਨਾ ਦਿੱਤੀ ਸੀ ਨਾ ਨਹੀਂ ਨਹੀਂ ਪਨਾ ਦਿੱਤੀ ਸੀ ਕਿ ਤਾਈਓ ਇਹਨੂੰ ਤੇ ਉਸ ਨੂੰ ਵੀ ਅਕਿਊਜ਼ਡ ਇਸ ਤਰ੍ਹਾਂ ਦਾ ਇੱਕ ਦਿਨ ਦਾ ਅਕਿਊਜ਼ਡ ਮਤਲਬ ਉਸ ਤਰ੍ਹਾਂ ਦਾ ਹਲੇ ਤਾਂ ਲੈ ਕੇ ਆਏ ਆ ਕਿ ਜੋ ਵੀ ਹੋਊਗਾ ਵਿਲ ਅਪਡੇਟ ਯੂ ਅਕੋਰਡਿੰਗਲੀ ਜਿਸ ਤਰ੍ਹਾਂ ਹੁੰਦਾ ਹਲੇ ਤਾਂ ਟਰੈਵਲਿੰਗ ਟਾਈਮ ਤੇ ਜਿੰਨਾ ਮਤਲਬ ਮੋਡ ਨਹੀਂ ਪੁੱਛ ਗਏ ਕਿਉਂਕਿ ਸਾਰਾ ਫਾਰਮੈਲਿਟੀਜ਼ ਉੱਥੇ ਵੀ ਥਾਣੇ ਦੇ ਵਿੱਚ ਲੋਕਲ ਪੁਲਿਸ ਦੀ ਦਿੱਲੀ ਪੁਲਿਸ ਦੀ ਇਹਦੇ ਵਿੱਚ ਮੈਂ ਸ਼ਲਾਘਾ ਕਰਾਂਗਾ ਕਿ ਉਹਨਾਂ ਨੇ ਬੜਾ ਸੋਨਾ ਕੋਆਪਰੇਸ਼ਨ ਕੀਤਾ ਉਹਨਾਂ ਦੇ ਐਸਐਸਪੀ ਸਾਹਿਬ ਨੇ ਆਪ ਉਦਮ ਕੀਤਾ ਇਸ ਗੱਲ ਨੂੰ ਸਾਰਾ ਕੋਆਰਡੀਨੇਸ਼ਨਸ ਪਰ ਸਾਰਾ ਆਪਰੇਸ਼ਨ ਨੂੰ ਸੁਪਰਵਾਈਜ਼ਨ ਤੇ ਹੈਂਡਲਿੰਗ ਐਸਐਸ ਸਾਹਿਬ ਨੇ ਬੜੀ ਬੇਕੁਬੀ ਨਿਭਾਈ ਹੈਗੀ ਹੈ ਉਥੋਂ ਤੁਗਲਕਾਬਾਦ ਏਰੀਆ ਚੋਂ ਪੀਐਸ ਗੋਵਿੰਦਪੁਰੀ ਸਾਊਥ-ਈਸਟ ਦਿੱਲੀ ਦੇ ਵਿੱਚੋਂ ਉਹ ਲੈ ਕੇ ਆਏ ਆ ਹਸਬਜਾਬ ਤੱਕ ਲੀਗਲੀ ਤੋਂ